ਮੌਜੂਦਾ ਐਮਪੀ ਕੰਗਨਾ ਰਣੌਤ ਨਾਲ ਮੋਹਾਲੀ ਏਅਰਪੋਰਟ 'ਤੇ ਇੱਕ ਘਟਨਾ ਵਾਪਰਦੀ ਹੈ।
ਤੁਸੀਂ ਸ਼ੁਕਰ ਕਰੋ ਉਹ ਬੰਦਾ ਨਹੀਂ ਸੀ ਕੋਈ, ਉਹ ਔਰਤ ਸੀ ਜਿਹਨੇ ਆਪਣੀ ਮਾਂ ਦਾ ਦਰਦ ਮਹਿਸੂਸ ਕੀਤਾ।
बैठी थी वहाँ पे, मेरी माँ बैठी थी उस टाइम जब इसने बयान दिया था।
ਮੈਂ ਜੇ ਮੇਰੀ ਮਾਂ ਨੂੰ ਕੋਈ ਗਾਲ ਕੱਢੇ, ਮੇਰੇ ਪਰਿਵਾਰ ਦੀ ਸ਼ਾਨ ਸ਼ੌਕਤ 'ਤੇ ਗੱਲ ਆ ਜੇ, ਤੇ ਮੈਂ ਉਹ ਕਰਾਂ ਜ਼ਿੰਦਗੀ 'ਚ ਜਿਹੜਾ ਮੈਨੂੰ ਰੱਬ ਨੇ ਕਿਹਾ, ਉਹ ਤੂੰ ਆਪਣਾ ਕਰਮ ਪੂਰਾ ਕਰ।
ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਇੱਕ ਸਿੱਖਾਂ ਨੂੰ ਲੈ ਕੇ, ਅਰਸ਼ਦੀਪ ਨੂੰ ਲੈ ਕੇ ਸਪੈਸ਼ਲ ਇੱਕ ਬੜੀ ਭੱਦੀ ਸ਼ਬਦਾਵਲੀ ਦੇ ਵਿੱਚ ਇੱਕ ਟੌਂਟ ਮਾਰਦੇ ਆ।
नहीं, लेकिन काव्य में सोलह सत्रह रन तो बहुत है ना, लेकिन आखिरी ओवर के लिए सोलह सत्रह रन तो बहुत है ना।
ਫਿਰ ਭਾਜੀ ਬਾਰਾਂ ਵੱਜ ਗਏ, ਬਾਰਾਂ ਵੱਜ ਗਏ ਹੈ। किसी सिख को नहीं देना चाहिए बारह बजे।
बहुत।
ਕੁੱਤੇ ਭੌਂਕਦੇ ਹੁੰਦੇ ਆ, ਵਾਹ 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 ਵਾਹ, ਟੌਂ ਟੌਂ, ਕੁੱਤੇ ਦਸ ਸੌ ਗਲੀਆਂ ਦੇ ਕੁੱਤੇ ਇਕੱਠੇ ਹੋ ਜਾਂਦੇ ਆ। ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਮਸਤ ਰੱਬ ਦਾ ਨਾਂ ਲੈ ਕੇ ਤੁਰਿਆ ਜਾਂਦਾ। ਅਸੀਂ ਵੀ ਸਿੱਖਾਂ ਦੇ ਬਾਰੇ ਜੋ ਸੋਚਦੇ ਹਾਂ, ਕਰਦੇ ਹਾਂ, ਸਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਤੁਹਾਡੇ ਨਾਲ ਲਾਡੀ ਲਵੀ। ਅੱਜ ਆਪਣੇ ਨਾਲ ਨੇ ਫਿਲਮ ਜਗਤ ਦੇ ਜਾਣਿਆ ਪਛਾਣਿਆ ਨਾਮ ਸੀਨੀਅਰ ਅਦਾਕਾਰ ਯੋਗਰਾਜ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਇਹ ਸਿਹਤਾਂ ਕਿਵੇਂ ਨੇ?
ਬਹੁਤ ਚੜ੍ਹਦੀ ਕਲਾ ਜੀ। ਇਸ ਤੋਂ ਵਧੀਆ ਕੀ ਹੋ ਸਕਦਾ ਕਿ ਇੰਨੇ ਆਪਰੇਸ਼ਨ ਹੋਣ ਤੋਂ ਬਾਅਦ, ਇੰਨੀਆਂ ਸੱਟਾਂ ਲੱਗਣ ਤੋਂ ਬਾਅਦ, ਇੰਨਾ ਬਿਮਾਰ ਰਹਿਣ ਤੋਂ ਬਾਅਦ, ਤੇ ਉਸ ਅਕਾਲ ਪੁਰਖ ਨੇ, ਗੁਰੂ ਘਰ ਨੇ, ਸ਼ਹੀਦਾਂ ਸਿੰਘਾਂ ਨੇ, ਬਾਬਾ ਦੀਪ ਸਿੰਘ ਨੇ ਮੈਨੂੰ ਨਵਾਂ ਨਕੋਰ ਰੱਖਿਆ। ਚੜ੍ਹਦੀ ਕਲਾ।
ਅੱਛਾ, ਤੁਹਾਡੀ ਨਵੀਂ ਫਿਲਮ ਆ ਰਹੀ ਹੈ ਜੀ, ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਇਸ ਦੇ ਵਿੱਚ ਕੀ ਨਵਾਂ ਲੈ ਕੇ ਆ ਰਹੇ ਹੋ?
I think basically ਜਦ ਦੀ ਮੈਂ ਕਾਮੇਡੀ ਸ਼ੁਰੂ ਕੀਤੀ ਹੈ ਜਾਂ ਸ਼ੁਰੂ ਮੈਨੂੰ ਕਰਵਾਈ ਗਈ ਹੈ ਚੰਗੇ ਚੰਗੇ ਰਾਈਟਰਾਂ ਤੋਂ। ਅੰਬਰ ਜੀ ਨੇ ਪਹਿਲੀ ਪਿਕਚਰ ਲਿਖੀ ਸੀਗੀ ਗੋਰਿਆਂ ਨੂੰ ਦਫਾ ਕਰੋ, ਫਿਰ ਲਵ ਪੰਜਾਬ ਵੀ ਉਹਨਾਂ ਦੀ ਪਿਕਚਰ ਸੀ, ਪੰਕਜ ਜੀ ਡਾਇਰੈਕਟਰ ਸੀਗੇ, ਹੋਰ ਤਰ੍ਹਾਂ ਤਰ੍ਹਾਂ ਦੇ ਡਾਇਰੈਕਟਰ ਆਏ, ਤੇ ਕਾਮੇਡੀ ਮੇਰਾ ਸਬਜੈਕਟ ਸੀਗਾ ਨਹੀਂ ਐਕਚੁਅਲੀ ਬੇਸਿਕਲੀ। ਪਰ ਉਹ ਮੈਂ ਤੁਹਾਨੂੰ ਦੱਸਿਆ ਕਿ ਕਿ ਚੀਜ਼ਾਂ ਹੋ ਜਾਂਦੀਆਂ ਨੇ। ਜਦੋਂ ਧਰਮ ਭਾਜੀ ਨੇ ਸ਼ੁਰੂ ਕੀਤੀ ਕਾਮੇਡੀ ਤਾਂ ਸਾਰੇ ਕਮੇਡੀਅਨ ਫੇਲ ਹੋ ਗਏ। ਖੈਰ ਉਹ ਹੀਰੋ ਸੀਗੇ ਉਦੋਂ, ਮੈਨੂੰ ਕੈਰੈਕਟਰ ਰੋਲਸ ਕਰਨਾ ਪਿਆ ਪੈ ਰਿਹਾ। ਸੋ I think ਇਸ ਫਿਲਮ ਦੇ ਵਿੱਚ ਵੀ ਇੱਕ ਬੜਾ ਕੈਰੈਕਟਰ ਹੈਗਾ, ਕਾਮਿਕ ਕੈਰੈਕਟਰ ਹੈ, ਸਰਦਾਰ ਹੈ ਔਰ ਬੜਾ ਆਊਟਸਪੋਕਨ, ਫਟਾਫਟ ਤੇਜ਼ ਬੋਲਦਾ ਤੇ ਕੋਈ ਗੱਲ ਨੂੰ ਦਸ ਸਟੇਸ਼ਨ ਇਕੱਠੇ ਲਾਏ ਹੁੰਦੇ ਹਨ। ਬੜਾ ਔਖਾ ਸੀਗਾ ਕਿ ਡਾਇਲੋਗਸ, ਰਿਟਨ ਡਾਇਲੋਗਸ ਯਾਦ ਕਰੋ, ਤੇ ਮੈਂ ਫਿਰ ਇਹ ਸੋਚਿਆ, ਮੈਂ ਕਿਹਾ ਜੀ ਭੱਲਾ ਜੀ ਗੱਲ ਇਹ ਹੈ ਵੀ ਤੁਸੀਂ ਮੈਨੂੰ ਖੁੱਲ੍ਹਾ ਛੱਡ ਦਿਓ ਜਰਾ, ਮੈਂ ਯਾਦ ਮੈਂ ਕਰ ਲੈਂਦਾ ਵੀ ਸੀਨ ਇੱਦਾਂ ਕਰਨਾ, ਆਪਾਂ ਸ਼ੁਰੂ ਕਰਦੇ ਹਾਂ ਕਿੱਦਾਂ ਹੋਣਾ। ਸੋ I think ਜਦ ਪਰਮਾਤਮਾ ਦੀ ਬਹੁਤ ਮਿਹਰ ਹੋਵੇ, ਰੱਬ ਦਿਆਲੂ ਹੋਵੇ ਔਰ ਟਾਈਮ ਤੁਹਾਡਾ ਉਹਨੇ ਚੰਗਾ ਲਿਆਂਦਾ ਹੋਵੇ, ਤਾਂ ਤੁਸੀਂ ਜੋ ਕਰਦੇ ਹੋ ਠੀਕ ਹੀ ਹੈ। ਸੋ I think ਇਹ ਵੀ ਇੱਕ ਐਸੀ ਫਿਲਮ ਹੈ ਜਿਹਦੇ ਵਿੱਚ I believe ਕਿ ਹਰ ਫਿਲਮ ਦੇ ਵਿੱਚ ਕੈਰੈਕਟਰ ਬੜੇ ਚੰਗੇ ਨਿਭ ਜਾਂਦੇ ਨੇ, ਰੱਬ ਨਿਭਾ ਦਿੰਦਾ। ਹੁਣ ਜਿਵੇਂ ਆਹ ਫਿਲਮ ਆਈ ਹੈ ਕੁੜੀ ਹਰਿਆਣੇ ਵੱਲ ਦੀ, ਅਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਮੇਰਾ ਕਰੈਕਟਰ। ਮੈਨੂੰ ਪਤਾ ਨਹੀਂ ਸੀ ਮੈਂ ਕੀ ਕਰਨਾ, ਅਤੇ ਮੈਂ ਰਾਜੇਸ਼ ਜੀ ਨੂੰ ਕਹਿਣ ਲੱਗਿਆ, ਯਾਰ ਇਹ ਕੀ ਆਪਾਂ ਜੰਗ ਸਿੰਘ ਪਲੇ ਕਰਨਾ? ਕਹਿੰਦੇ ਨਹੀਂ ਭਾਜੀ, ਆਪਾਂ ਇੱਦਾਂ ਪਲੇ ਕਰਨਾ। ਮੈਂ ਕਿਹਾ ਚਲੋ। ਸੋ ਉਹ ਗੁੱਸੇ ਨੂੰ, ਕਾਮੇਡੀ ਨੂੰ, ਐਕਸ਼ਨ ਨੂੰ, ਸਾਰਾ ਕੁਛ ਪਲੇ ਕੀਤਾ ਅਤੇ ਚਲੋ ਲੋਕਾਂ ਨੂੰ ਪਸੰਦ ਆ ਗਿਆ।
ਅ, ਤੁਸੀਂ ਪੁਖਰਾਜ ਭੱਲਾ ਤੁਹਾਡੇ ਬੱਚਿਆਂ ਵਰਗੇ ਨੇ, ਤੁਸੀਂ ਉਹਨਾਂ ਨਾਲ ਕੰਮ ਕੀਤਾ, ਕਿਵੇਂ ਦੇ ਲੱਗੇ ਤੁਹਾਨੂੰ ਐਕਟਰ?
ਦੇਖੋ, ਇੱਕ ਨਾ ਖੂਨ 'ਚ ਗੱਲ ਹੁੰਦੀ ਹੈ, ਹੈ ਨਾ, ਬਲੱਡ ਲਾਈਨ 'ਚ ਗੱਲ ਹੁੰਦੀ ਹੈ। ਯੂਵੀ ਐਡਾ ਵੱਡਾ ਪਲੇਅਰ ਬਣਿਆ ਤਾਂ ਉਹਦਾ ਬਾਪ ਪਲੇਅਰ ਸੀਗਾ, ਚਲੋ ਉਹਨੂੰ ਨਹੀਂ ਉਹ ਮੁਕਾਮ ਮਿਲ ਸਕਿਆ, ਪੁੱਤ ਨੇ ਹਾਸਲ ਕੀਤਾ, ਉਸ ਤੋਂ ਬਾਅਦ ਹੋਰ ਖੁਸ਼ੀ ਕੀ ਹੋ ਸਕਦੀ ਹੈ। ਭੱਲਾ ਸਾਹਿਬ ਆਪ ਬਹੁਤ ਕਮਾਲ ਦੇ ਕਲਾਕਾਰ ਰਹੇ, ਤੁਸੀਂ ਤਾਂ ਸ਼ਾਇਦ ਤੁਹਾਨੂੰ ਯਾਦ ਨਾ ਹੋਣਾ, ਇਹ ਉੱਥੇ ਟੀ ਵੀ 'ਤੇ ਪਲੇਜ਼ ਪਲੂਜ਼ ਕਰਿਆ ਕਰਦੇ ਸੀਗੇ ਜਲੰਧਰੋਂ ਟੀ ਵੀ 'ਤੇ, ਉਹ black and white T V ਸੀ, ਅਤੇ ਇਹਨਾਂ ਦੀ ਤਾਂ ਜਿਹੜੀ ਕਲਾਸ ਹੈ ਨੈਚੁਰਲੀ ਉਹ ਪੁੱਤ 'ਚ ਆਉਣੀ ਆਉਣੀ ਸੀ। ਸੋ ਦਿਖਦਾ ਕਿ ਬਲੱਡ ਲਾਈਨ ਉੱਦਾਂ ਦੀ ਹੈ, ਪੁਖਰਾਜ ਦੇ ਵਿੱਚ ਉਹ ਜੀਨਸ ਨੇ ਆਪਣੇ ਬਾਪ ਦੇ, ਉਹ ਬੜਾ ਸਪੋਂਟੇਨੀਅਸ ਐਕਟਰ ਆ ਉਹ ਵੀ। ਸੋ ਸਲੋਲੀ ਸਲੋਲੀ ਆਇਆ ਅਤੇ ਆਮ ਸ਼ੋਰ ਕਿ ਅੱਗੇ ਬਹੁਤ ਦੂਰ ਜਾਊਗਾ।
ਅ, ਤੁਸੀਂ ਨੇ ਅ, ਜੁਵੀ ਦਾ ਨਾਮ ਲਿਆ, ਬੜੇ ਪੰਜਾਬੀਆਂ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਪੰਜਾਬ ਦਾ ਮੁੰਡਾ ਯੁਵਰਾਜ ਸਿੰਘ, ਤੁਹਾਡਾ ਸੁਪੁੱਤਰ, ਅੱਜ ਉਹ world cup T twenty world cup ਦੇ ਵਿੱਚ ਬ੍ਰੈਂਡ ਐਂਬੈਸਡਰ ਬਣਿਆ। ਜਦੋਂ ਇਹ ਪਤਾ ਲੱਗਿਆ, ਕਿਵੇਂ ਦਾ ਸੀ ਉਹ ਵਕਤ?
ਸਭ ਉਸ ਪਰਮਾਤਮਾ ਦੀ ਮਿਹਰ ਹੈ ਜੀ। ਮੈਂ ਤਾਂ ਰੋਜ਼ ਸਵੇਰੇ ਜਦ ਰੱਬ ਦੇ ਮੂਹਰੇ ਹਾਜ਼ਰ ਹੁੰਦਾ, ਗੁਰੂਆਂ ਦੇ ਮੂਹਰੇ ਹਾਜ਼ਰ ਹੁੰਦਾ, ਸ਼ਹੀਦਾਂ ਸਿੰਘਾਂ ਦੇ ਮੂਹਰੇ ਹਾਜ਼ਰ ਹੁੰਦਾ, ਬਾਬਾ ਦੀਪ ਸਿੰਘ ਸਾਹਮਣੇ ਹਾਜ਼ਰ ਹੁੰਦਾ, ਤਾਂ ਮੈਂ ਮਾਤਾ ਸਾਹਿਬ ਕੌਰ ਜੀ ਸਾਹਮਣੇ ਹਾਜ਼ਰ ਹੁੰਦਾ, ਤਾਂ ਇਹੀ ਕਹਿੰਦਾ ਹੁੰਦਾ ਵੀ ਮੈਂ ਇੰਨੇ ਜੋਗਾ ਸੀਗਾ ਨਹੀਂ, ਤੁਸੀਂ ਮੈਨੂੰ ਹੇ ਅਕਾਲ ਪੁਰਖ ਬਹੁਤ ਕੁਛ ਦਿੱਤਾ, ਬਹੁਤ ਕੁਛ ਦਿੱਤਾ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ, ਆਪਣੀ ਅਲਫਾਜ਼ਾਂ ਦੇ ਬਿਆਨ ਨਹੀਂ ਕਰ ਸਕਦਾ। ਸਿਰਫ ਰੋ ਕੇ ਤੁਹਾਨੂੰ ਦੱਸ ਦਿੰਦਾ ਮੈਂ ਕਿੰਨਾ ਕੁ ਮੈਂ ਫੀਲ ਕਰਦਾ ਇਸ ਗੱਲ ਦਾ। ਅਤੇ ਉਹ ਗੱਲ ਜਿਹੜੀ ਯੂਵੀ ਦੀ ਹੈ, ਉਹਨੂੰ ਕੈਂਸਰ ਹੋ ਗਿਆ, ਉੱਥੋਂ ਵਾਪਸ ਆਇਆ, ਨੌ ਬਰ ਨੌ ਰੱਬ ਨੇ ਕਰਤਾ। ਗੁਰੂ ਲੋਕ ਕਹਿੰਦੇ ਨੇ ਰੱਬ ਦੇਖਿਆ, ਮੈਂ ਕਿਹਾ ਮੈਂ ਤਾਂ ਰੱਬ ਨੂੰ ਪ੍ਰਤੱਖ ਦੇਖਿਆ ਅਤੇ ਰੋਜ਼ ਦੇਖਦਾ ਤਾਂ ਹਰ ਪਲ ਦੇਖਦਾ। ਤੁਹਾਨੂੰ ਨਹੀਂ ਦਿਖਦਾ, ਇਹ ਤੁਹਾਡੀ ਬਦਨਸੀਬੀ ਹੈ ਕਿ ਤੁਸੀਂ ਉਹ ਅਪ ਖਿਆਲ ਹੀ ਨਹੀਂ ਜ਼ਿੰਦਗੀ ਰੱਖਿਆ ਕਿ ਮੈਂ ਇੱਕ ਦਿਨ ਉਹਦੇ ਕੋਲ ਜਾਣਾ ਅਤੇ ਉਹਦੇ ਕੋਲੋਂ ਮੈਂ ਆਇਆ। ਸੋ I think UV ਨੂੰ ਮਿਲਿਆ ਜਾਂ ਜੋ ਮੇਰੇ ਪਰਿਵਾਰ ਨੂੰ ਮਿਲਿਆ, ਮੈਨੂੰ ਮਿਲਿਆ, ਇਹ ਸਭ ਉਸ ਪਰਮਾਤਮਾ ਦੀ ਬਹੁਤ ਦਿਆਲੂ ਪਰਮਾਤਮਾ ਹੈ ਜਿਹਨੇ ਬਹੁਤ ਕੁਛ ਦਿੱਤਾ ਹੈ।
ਇੱਕ ਪਾਸੇ ਬੜੀ ਪ੍ਰਾਊਡ ਦੀ ਗੱਲ ਹੈ ਕਿ ਪੰਜਾਬ ਦੇ ਮ, ਹੈ ਨਾ, ਪੰਜਾਬ ਦਾ ਬੜਾ ਨਾਮ ਹੋਇਆ, ਬਟ ਦੂਸਰੀ ਸਾਈਡ ਇੱਕ ਐਵੇਂ ਦਾ ਹੋਇਆ ਕਿ ਅ, ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਇੱਕ ਸਿੱਖਾਂ ਨੂੰ ਲੈ ਕੇ, ਅਰਸ਼ਦੀਪ ਨੂੰ ਲੈ ਕੇ ਸਪੈਸ਼ਲ ਇੱਕ ਬੜੀ ਭੱਦੀ ਸ਼ਬਦਾਵਲੀ ਦੇ ਵਿੱਚ ਇੱਕ ਟੌਂਟ ਮਾਰਦੇ ਆ, ਉਸ ਬਾਰੇ ਕੀ ਕਹਿਣਾ?
ਮੈਂ ਨਾ ਕਈ ਵਾਰੀ ਗੁਰੂਆਂ ਨਾਲ ਬੈਠ ਕੇ ਗੱਲ ਕਰਦਾ ਹੁੰਦਾ, ਮੈਂ ਕਿਹਾ ਮੇਰੇ ਵੱਡ ਵਡੇਰਿਓ, ਮੇਰੇ ਪਿਆਰਿਓ, ਮੇਰੇ ਸੱਜਣੋ, ਮੇਰੇ ਗੁਰੂਓ, ਇੰਨਾ ਕੁਛ ਤੁਸੀਂ ਸੰਸਾਰ ਵਾਸਤੇ ਕੀਤਾ, ਇਨਸਾਨੀਅਤ ਵਾਸਤੇ ਕੀਤਾ, ਆਪਣੀਆਂ ਆਹੂਤੀਆਂ ਦੇਤੀਆਂ, ਪਰਿਵਾਰ ਦੇ ਪਰਿਵਾਰ ਤੁਸੀਂ ਆਪਣੇ ਵਾਰ ਤੇ। ਇਹ ਕਿਹੋ ਜਿਹੀ ਇਸ ਧਰਤੀ 'ਤੇ ਤੂੰ ਲੋਕ ਬਣਾਏ ਹੈ ਜਿਹੜੇ ਇੰਨੇ ਨਾ ਸ਼ੁਕਰੇ ਨੇ। ਫਿਰ ਜਦ ਕੋਈ ਇਹੋ ਜਿਹੀ ਬੇਹੁਦਾ ਹਰਕਤ ਕਰਦਾ, ਇਹ ਸਾਡੇ ਦੇਸ਼ 'ਚ ਵੀ ਘੱਟ ਨਹੀਂ ਹੁੰਦੀ। ਅਸੀਂ ਵੀ ਸਿੱਖਾਂ ਦੇ ਬਾਰੇ ਜੋ ਸੋਚਦੇ ਹਾਂ, ਕਰਦੇ ਹਾਂ, ਸਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ ਕਿ ਇਹ ਗੁਰੂਆਂ ਕਰਕੇ, ਸਿੱਖਾਂ ਕਰਕੇ ਹੀ ਇਹ ਦੇਸ਼ ਆਜ਼ਾਦ ਫਿਰਦਾ ਅਤੇ ਤੁਹਾਨੂੰ ਸਾਹ ਆਉਂਦਾ ਹੈ। ਲੇਕਿਨ ਜਦ ਇਹੋ ਜਿਹੇ ਕੋਈ ਅਲਫਾਜ਼ ਮੈਂ ਸੁਣਦਾ ਤਾਂ ਮੈਂ ਇੱਕੋ ਗੱਲ ਕਹਿੰਦਾ ਕਿ ਤੁਸੀਂ ਕਦੇ ਮਸਤ ਹਾਥੀ ਦੇਖਿਆ ਹੋਣਾ, ਉਹ ਤੁਰਿਆ ਜਾਂਦਾ ਹੁੰਦਾ ਅਤੇ ਉੱਥੇ ਖਾਲਸਾ ਸਿੰਘ ਉਹਦੇ ਉੱਤੇ ਬੈਠਾ ਅਤੇ ਪਾਠ ਕਰਦਾ, ਵਾਹਿਗੁਰੂ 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 ਕਰਦਾ ਜਾਂਦਾ ਹੁੰਦਾ, ਤੂੰ ਹੀ ਤੂੰ ਹੀ, ਅਤੇ ਥੱਲੇ ਨਾ ਕੁੱਤੇ ਭੌਂਕਦੇ ਹੁੰਦੇ ਆ, ਵਾਹ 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 ਵਾਹ, ਟੌਂ ਟੌਂ, ਕੁੱਤੇ ਦਸ ਸੌ ਗਲੀਆਂ ਦੇ ਕੁੱਤੇ ਇਕੱਠੇ ਹੋ ਜਾਂਦੇ ਆ। ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਮਸਤ ਰੱਬ ਦਾ ਨਾਂ ਲੈ ਕੇ ਤੁਰਿਆ ਜਾਂਦਾ।
ਕਿ ਤੁਸੀਂ ਪੰਜਾਬੀ ਇੰਡਸਟਰੀ ਨੂੰ ਬੜਾ ਸੰਜੋ ਕੇ ਸੰਭਾਲ ਕੇ ਰੱਖਿਆ, ਤੁਸੀਂ ਅੱਗੇ ਅੱਗੇ ਇਹਨੂੰ ਲੈ ਕੇ ਜਾ ਰਹੇ ਹੋ। ਪਰ ਇੱਕ ਥੋੜ੍ਹਾ ਟਾਈਮ ਪਹਿ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਕਿ ਇੱਕ ਫਿਲਮ ਜਗਤ ਨਾਲ ਜੁੜੀ ਹੋਈ ਮੌਜੂਦਾ ਐਮ ਪੀ ਕੰਗਨਾ ਰਣੌਤ ਨਾਲ ਮੋਹਾਲੀ ਏਅਰਪੋਰਟ 'ਤੇ ਇੱਕ ਘਟਨਾ ਵਾਪਰਦੀ ਹੈ, ਤੁਸੀਂ ਉਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਮੈਂ ਉਸ ਦੇਸ਼ ਦੀ ਬੇਟੀ ਨੂੰ ਕਿਹਾ ਸੀ, ਸਾਰੀਆਂ ਦੇਸ਼ ਦੀਆਂ ਬੇਟੀਆਂ ਨੇ, ਮਾਵਾਂ ਨੇ, ਧੀਆਂ ਨੇ, ਜਿਹੋ ਜਿਹੀ ਤੁਹਾਡੀ ਪਰਵਰਿਸ਼ ਹੁੰਦੀ ਹੈ, ਜਿਹੋ ਜਿਹੇ ਤੁਹਾਡੇ ਮਾਂ ਬਾਪ ਦੇ ਸੰਸਕਾਰ ਹੁੰਦੇ ਨੇ, ਉਹੋ ਜਿਹੇ ਤੁਸੀਂ ਬਣ ਜਾਂਦੇ ਹੋ। ਜਿਹੋ ਜਿਹੀ ਤੁਹਾਡੀ ਪੜ੍ਹਾਈ ਲਿਖਾਈ, ਜਿਹੋ ਜਿਹੀ ਤੁਹਾਡੀ ਗੱਲ, ਉਹੋ ਜਿਹੀ ਤੁਸੀਂ ਬਣ ਜਾਂਦੇ ਹੋ। ਦੂਜੀ ਗੱਲ ਹੈ ਕਿ ਬੰਦੇ ਦਾ ਉੱਠਣਾ ਬੈਠਣਾ ਜਿਹੜਾ ਹੈ ਉਹ ਕੈਸਾ ਹੈ। ਜੈਸੀ ਤੁਹਾਡੀ ਉੱਠਣੀ ਬੈਠਣੀ ਹੋਊਗੀ, ਤੁਸੀਂ ਉਹੋ ਜਿਹੇ ਬਣ ਜਾਓਗੇ। ਉਹਦਾ ਕਸੂਰ ਨਹੀਂ ਕੰਗਨਾ ਬਿਟੀਆ ਨੂੰ, ਕਿਉਂਕਿ ਬੇਟੀ ਹੈ, ਸਾਡੇ ਗੁਰੂਆਂ ਨੇ ਕਿਹਾ ਅਦਬ ਸਤਿਕਾਰ ਨਾਲ ਬੋਲਣਾ। ਉਹਨੂੰ ਸੰਸਕਾਰ ਹੀ ਇੱਦਾਂ ਦੇ ਮਿਲੇ ਹੈ, ਉਹਦੀ ਪੜ੍ਹਾਈ ਲਿਖਾਈ ਇੱਦਾਂ ਦੀ ਹੈ, ਉਹਦੀ ਉੱਠਣੀ ਬੈਠਣੀ ਇਹੋ ਜਿਹੇ ਲੋਕਾਂ ਦੇ ਨਾਲ ਹੈ ਜਿਹੜੇ ਲੋਕ ਰੇਸਿਸਟ ਨੇ, ਜਿਹੜੇ ਲੋਕ ਦੇਸ਼ ਨੂੰ ਨਫ ਨਫ਼ਰਤ ਫੈਲਾ ਕੇ ਰਾਜ ਕਰਨਾ ਚਾਹੁੰਦੇ ਨੇ। ਉਹਦੀ ਉੱਠਣੀ ਬੈਠਣੀ ਉਹ ਲੋਕਾਂ ਨਾਲ, ਉਹਦਾ ਕਸੂਰ ਨਹੀਂ। ਮਹਾਰਾਜ ਕਰੇ ਉਹਨੂੰ ਤੌਫੀਕ ਬਖਸ਼ੇ। ਮਧੂ ਬਾਲਾ ਜੀ ਜਦ ਬਿਮਾਰ ਹੋਏ ਤਾਂ ਉਹ ਗੁਰਬਾਣੀ ਪੜ੍ਹਿਆ ਕਰਦੇ ਸੀ। ਜਦ ਉਹਨਾਂ ਨੂੰ ਕੈਂਸਰ ਹੋਇਆ, ਮੋਰੀ ਹੋ ਗਈ ਹਾਰਟ 'ਚ, ਜਪਜੀ ਸਾਹਿਬ ਦਾ ਪਾਠ ਕਰਿਆ ਕਰਦੇ ਸੀ ਅਤੇ ਕਰਦੇ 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 ਬੜੀ ਸਕੂਨ ਦੀ ਜ਼ਿੰਦਗੀ ਨੂੰ ਸੌਂ ਕੇ ਚਲੇ ਗਏ। ਸੋ ਮੈਂ ਸਮਝਦਾ, ਮੈਂ ਕੰਗਨਾ ਜੀ ਨੂੰ ਕਹੂੰਗਾ ਵੀ ਤੂੰ ਗੁਰਬਾਣੀ ਪੁੱਤ ਪੜ੍ਹਿਆ ਕਰ, ਤੂੰ ਪਾਠ ਕਰਿਆ ਕਰ, ਤੂੰ ਜਪਜੀ ਸਾਹਿਬ ਦਾ ਪਾਠ ਸੁਣਿਆ ਕਰ, ਤੂੰ ਚੌਪਈ ਸਾਹਿਬ ਕਰਿਆ ਕਰ, ਤੈਨੂੰ ਰੱਬ ਸਮਰੱਥਾ ਅਤੇ ਮੱਤ ਬਖਸ਼ ਦਊਗਾ। ਤੇਰੀ ਮੱਤ ਖਰਾਬ ਹੋਈ ਹੋਈ ਹੈ, ਤੇਰਾ ਕੋਈ ਕਸੂਰ ਨਹੀਂ, ਤੇਰਾ ਪਾਲਣ ਪੋਸ਼ਣ, ਤੇਰਾ ਉੱਠਣਾ ਬੈਠਣਾ ਮਾੜਾ ਹੈ, ਇਹਨੂੰ ਠੀਕ ਕਰ ਲੈ। ਕਦੇ ਵੀ ਕਿਸੇ ਬਾਰੇ ਇਹੋ ਜਿਹੇ ਅਲਫਾਜ਼ ਨਹੀਂ ਬੋਲਿਆ ਕਰਦੇ, ਖਾਸ ਕਰ ਆਪਣੇ ਵੱਡ ਵਡੇਰਿਆਂ ਕਰਕੇ।
ਉਸੇ ਹਿੰਸਾ ਦੇ ਵਿੱਚ ਕਿਹੜੀ ਮੁਲਾਜ਼ਮ ਸੀ, ਪੰਜਾਬ ਦੇ ਵਿੱਚ ਉਹਨੂੰ ਬੜਾ ਸਪੋਰਟ ਕੀਤਾ ਜਾ ਰਿਹਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਤੁਸੀਂ ਮੇਰੀ ਮਾਂ ਨੂੰ ਗਾਲ ਕੱਢੋ, ਮੇਰੇ ਧਰਮ ਬਾਰੇ ਕੁਛ ਬੋਲੋ, ਜਿਸ ਬੰਦੇ ਨੂੰ ਸਾਰੇ ਧਰਮ ਇੱਕੋ ਜਿਹੇ ਨੇ, ਸਾਰੇ ਵਰਗ ਦੇ ਬੰਦੇ ਇੱਕੋ ਜਿਹੇ ਨੇ। ਤੁਸੀਂ ਮੇਰੇ ਬਾਪ ਦੇ ਗੁਲਾਮੇ 'ਚ ਹੱਥ ਪਾਓ, ਕਿਸਾਨ ਜਿਹੜੇ ਬੈਠੇ ਸੀ ਉਹਨਾਂ ਦੀ ਉਹਨਾਂ ਬਾਰੇ ਸ਼ਬਦਾਵਲੀ ਬੋਲੋ, ਜਿਹੋ ਜਿਹੀ ਸੁਣਦੇ ਰਹੇ ਹੋ, ਤੁਹਾਡੇ ਮਾਧਿਅਮ ਨਾਲ ਹੀ ਦੁਨੀਆ ਸੁਣਦੀ ਰਹੀ ਹੈ। ਮੈਂ ਸਵਾਲ ਤੁਹਾਨੂੰ ਕਰਦਾ, ਜੇ ਤੁਹਾਡੀ ਮਾਂ ਨੂੰ ਕੋਈ ਗਾਲ ਕੱਢੇ, ਤੁਹਾਨੂੰ ਇਹ ਕਵੇ ਤੂੰ ਅੱਤਵਾਦੀ ਹੈ, ਵੱਖਵਾਦੀ ਹੈ, ਤੁਹਾਡੇ ਕਰਕੇ ਹਿੰਦੁਸਤਾਨ 'ਚ ਹਿੰਸਾ ਫੈਲੀ ਹੋਈ ਹੈ, ਤੁਸੀਂ ਕੀ ਕਰੋਗੇ?
ਆਬਵੀਅਸਲੀ, ਬਟ ਹਿੰਸਾ ਹਰ ਇੱਕ ਚੀਜ਼ ਦਾ।
ਮੈਂ ਮੈਂ ਜੇ ਮੇਰੀ ਮਾਂ ਨੂੰ ਕੋਈ ਗਾਲ ਕੱਢੇ, ਮੇਰੇ ਪਰਿਵਾਰ ਦੀ ਸ਼ਾਨ ਸ਼ੌਕਤ 'ਤੇ ਗੱਲ ਆ ਜੇ, ਤੇ ਮੈਂ ਉਹ ਕਰਾਂ ਜ਼ਿੰਦਗੀ 'ਚ ਜਿਹੜਾ ਮੈਨੂੰ ਰੱਬ ਨੇ ਕਿਹਾ, ਉਹ ਤੂੰ ਆਪਣਾ ਕਰਮ ਪੂਰਾ ਕਰ। ਤੁਸੀਂ ਸ਼ੁਕਰ ਕਰੋ ਉਹ ਬੰਦਾ ਨਹੀਂ ਸੀ ਕੋਈ, ਉਹ ਔਰਤ ਸੀ ਜਿਹਨੇ ਆਪਣੀ ਮਾਂ ਦਾ ਦਰਦ ਮਹਿਸੂਸ ਕੀਤਾ। ਔਰ ਜੋ ਕੁਛ ਉੱਥੇ ਹੋਇਆ ਤੁਹਾਨੂੰ ਪਤਾ ਹੀ ਹੈ, ਤੇ ਉਹਦਾ ਇਹ ਚੀਜ਼ ਵਾਜਬ ਹੋਣੀ ਹੋਣੀ ਹੈ।
ਜੀ ਜੀ।
ਜੇ ਕੋਈ ਵੀ ਬੰਦਾ ਬੇਗੈਰਤ ਹੋ ਸਕਦਾ ਜਿਹੜਾ ਆਪਣੀ ਪੁਰਖਾਂ ਦੇ, ਬਜ਼ੁਰਗਾਂ ਦੇ, ਗੁਰੂਆਂ ਦੇ ਪ੍ਰਤੀ, ਆਪਣੇ ਦੇਸ਼ ਦੇ ਪ੍ਰਤੀ, ਦੇਸ਼ ਦੇ ਲੋਕਾਂ ਦੇ ਪ੍ਰਤੀ ਬੇਹੁਦਾ ਸ਼ਬਦਾਵਲੀ ਬੋਲੂਗਾ। ਹੁਣੇ ਤੁਸੀਂ ਕਿਹਾ ਨਾ ਕਿ ਪਾਕਿਸਤਾਨ ਵਾਲਿਆਂ ਨੇ ਕੀ ਕੀਤਾ, ਇਹ ਲਫ਼ਜ਼ ਬੋਲੇ, ਕਿਸੇ ਨੇ ਰਿਐਕਟ ਕੀਤਾ? ਕੋਈ ਹਿੰਦੁਸਤਾਨ 'ਚ ਬੋਲਿਆ? ਕਿਉਂ? ਇਹਦਾ ਜਵਾਬ ਤੁਸੀਂ ਆਪ ਤੁਹਾਨੂੰ ਮਿਲ ਗਿਆ ਹੋਊਗਾ ਮੈਂ ਕੀ ਕਹਿਣਾ ਚਾਹੁੰਦਾ।
ਪਹਿਲਾਂ ਇੱਕ ਰੀਤ ਹੁੰਦੀ ਸੀ ਕਿ ਜੇਕਰ ਤੁਸੀਂ ਨੇ ਐਕਟਰ ਬਣਨਾ ਨਾ ਤਾਂ ਬੰਬੇ ਜਾਓ। ਇਸ ਟਾਈਮ ਮੋਹਾਲੀ ਵੀ ਸ਼ਾਇਦ ਉਸੇ ਹੱਬ ਦਾ ਇੱਕ ਹੱਬ ਬਣਿਆ ਹੋਇਆ ਵੀ ਜੋ ਹੀ ਕੋਈ ਪੰਜਾਬ ਦੀ ਕੁੜੀ ਮੁੰਡਾ ਐਕਟਰ ਬਣ ਐਕਟਿੰਗ ਐਕਟਿੰਗ ਦੀ ਦੁਨੀਆ 'ਚ ਆਉਣਾ ਚਾਹੁੰਦਾ ਹੈ, ਉਹ ਮੋਹਾਲੀ ਆਉਂਦਾ ਹੈ। ਤੁਸੀਂ ਉਹਨਾਂ ਨੂੰ ਇੱਕ ਐਡਵਾਈਜ਼ ਕੀ ਦੇਣਾ ਚਾਹੁੰਦੇ ਹੋ ਕਿ ਉਹ ਗਲਤ ਰਸਤਿਆਂ ਤੋਂ ਜਾਂ ਇੱਕ ਵੀ ਉਹ ਠੋਕਰਾਂ ਤੋਂ ਉਹਨਾਂ ਤੋਂ ਬਚ ਕੇ ਉਹ ਸਹੀ ਇਸ ਟਰੈਕ ਨੂੰ ਆ ਕੇ ਫੜ ਸਕਣ?
ਇਹ ਸਭ ਲੋਕ ਐਕਸਪਲੋਇਟ ਕਰਦੇ ਨੇ, ਪੈਸੇ ਕਮਾਉਣ ਦੇ ਧੰਦੇ ਨੇ ਜਿਨ੍ਹਾਂ ਨੇ ਖੋਲ੍ਹ ਰੱਖੀਆਂ ਨੇ ਅਕੈਡਮੀਆਂ ਤੇ ਜਿਹੜੀਆਂ ਆਪ ਤਾਂ ਉਹਨਾਂ ਨੂੰ ਸ਼ਾਇਦ ਚਾਰ ਡਾਇਲੋਗ ਨਹੀਂ ਬੋਲਣੇ ਆਉਂਦੇ ਤੇ ਲੋਕਾਂ ਨੂੰ ਕੀ ਮੱਤ ਸਿਖਾਉਣਗੇ। ਸੋ ਮੈਂ ਸਾਰਿਆਂ ਨੂੰ ਕਹਿੰਦਾ ਕੋਈ ਐਸੀ ਗੱਲ ਨਹੀਂ, ਆਪਣਾ ਕਿਰਦਾਰ ਕਾਇਮ ਰੱਖੋ। ਬੇਸ਼ੱਕ ਉਹ ਲੜਕੀ ਹੈ, ਲੜਕੀਆਂ ਨੂੰ ਖਾਸ ਕਰਕੇ ਕਹਿਣਾ ਔਰ ਇਹਨਾਂ ਨੂੰ ਫਿਲਮ ਇੰਡਸਟਰੀ ਨੂੰ ਕਹਿਣਾ ਕਿ ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ ਸਮਝਿਆ ਕਰੋ, ਕਿਉਂਕਿ ਤੁਹਾਡੇ ਵੀ ਘਰੇ ਗੱਲਾਂ ਹੈਗੀਆਂ ਨੇ। ਜਿੰਨਾ ਗੰਦ ਇਸ ਇੰਡਸਟਰੀ 'ਚ ਪਿਆ ਹੋਇਆ, ਮੈਂ ਹੈਰਾਨ ਇਸ ਗੱਲ 'ਤੇ ਕਿ ਤੁਸੀਂ ਰੱਬ ਨੂੰ ਜਾ ਕੇ ਸ਼ਕਲ ਦਿਖਾਉਣੀ ਕਿ ਨਹੀਂ ਦਿਖਾਉਣੀ। ਸੋ ਮੈਂ ਸਾਰਿਆਂ ਨੂੰ ਕਹਿੰਦਾ ਤੁਸੀਂ ਆਓ, ਸਟਰਗਲ ਕਰੋ, ਸੱਚੇ ਮਨ ਨਾਲ ਸਟਰਗਲ ਕਰੋ। ਜੋਤ ਜਲਾ ਕੇ ਦੇਸੀ ਘਿਓ ਦੀ, ਬਾਬਾ ਦੀਪ ਸਿੰਘ ਜੀ ਦੀ, ਦਸਵੇਂ ਪਾਤਸ਼ਾਹ ਦੀ ਲਾ ਕੇ ਉਹਨਾਂ ਦਾ ਸਰੂਪ ਤੇ ਤੁਸੀਂ ਚੌਪਈ ਸਾਹਿਬ ਦੇ ਪਾਠ ਕਰੋ, ਆਪਣੇ ਆਪਣੇ ਧਰਮਾਂ ਨਾਲ ਰੱਬ ਤੋਂ ਮੰਗੋ, ਤੁਹਾਨੂੰ ਰੱਬ ਆਪੇ ਰਸਤੇ ਖੋਲ੍ਹ ਦੇਗਾ। ਇਹ ਬੰਦੇ ਨੇ ਬੰਦੇ ਨੂੰ ਕੱਖ ਨਹੀਂ ਦੇਣਾ।
ਮੇਰਾ ਆਖਰੀ ਸਵਾਲ ਹੈ ਜੀ, ਇੱਕ ਪਾਸੇ ਜਦੋਂ ਤੁਹਾਨੂੰ ਦੇਖਦੇ ਹਾਂ, ਮਤਲਬ ਇੰਨੀ ਉਮਰ ਦੇ ਵਿੱਚ ਵੀ ਤੁਸੀਂ ਆਪਣੇ ਆਪ ਨੂੰ ਇੰਨਾ ਫਿੱਟ ਰੱਖਿਆ ਹੋਇਆ, ਇੱਕ ਪਾਸੇ ਪੰਜਾਬ ਦਾ ਜਦੋਂ ਦੇਖਦੇ ਹਾਂ, ਇੱਥੇ ਨੌਜਵਾਨੀ ਦਿਨ ਪਰ ਦਿਨ ਉਹ ਹੁੰਦਾ ਨਹੀਂ ਕਿ ਨਸ਼ੇ ਦਾ ਦਰਿਆ ਕਿਹੜਾ ਕਹਿੰਦੇ ਸੀ, ਅੱਜ ਕੱਲ੍ਹ ਉਹ ਲੋਕਾਂ ਦੇ ਘਰਾਂ 'ਚ ਹੀ ਆ ਗਿਆ।
ਬੇਟਾ, ਕੋਈ ਕਿਸੇ ਨੂੰ ਖਰਾਬ ਨਹੀਂ ਕਰਦਾ। ਬੰਦੇ ਦਾ ਆਪਦਾ ਮੁਕੱਦਰ ਹੁੰਦਾ ਹੈ, ਬੰਦੇ ਦੀ ਉੱਠਣੀ ਬੈਠਣੀ ਹੁੰਦੀ ਹੈ, ਬੰਦੇ ਦੀ ਐਜੂਕੇਸ਼ਨ ਹੁੰਦੀ ਹੈ, ਬੰਦੇ ਦਾ ਫੈਮਿਲੀ ਬੈਕਗਰਾਉਂਡ ਹੁੰਦਾ। ਐਵੇਂ ਨਹੀਂ ਲੋਕ ਕਹਿੰਦੇ ਸੀ ਕਿ ਭਾਈ ਖਾਨਦਾਨ ਦੇਖ ਕੇ ਰਿਸ਼ਤੇ ਤੇ ਖਾਨਦਾਨ ਦੇਖ ਕੇ ਯਾਰੀਆਂ ਦੋਸਤੀਆਂ ਪਾਈ ਕਰੀਦੀਆਂ। ਉਹ ਬਜ਼ੁਰਗ ਐਵੇਂ ਨਹੀਂ ਕਹਿ ਗਏ। ਗੱਲ ਸਿਰਫ ਇੰਨੀ ਕੁ ਹੈ ਕਿ ਪੰਜਾਬ ਨੂੰ ਬਰਬਾਦ ਕਰਨ ਦੀ ਕਸਰ ਉਦੋਂ ਤੱਕ ਚੱਲ ਉਦੋਂ ਤੋਂ ਚੱਲੀ ਆ ਰਹੀ ਹੈ ਰੀਤ ਵੀ ਪਰ ਇਹ ਪੰਜਾਬ ਬਰਬਾਦ ਹੋ ਜੇ, ਜਦ ਤੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿਲਕ ਨਹੀਂ ਲਾਇਆ ਤੇ ਜਨੇਊ ਨਹੀਂ ਪਾਇਆ। ਰੌਲਾ ਸਿਰਫ ਆਹ ਗੱਲ ਦਾ ਅਤੇ ਇਹਨਾਂ ਨੂੰ ਗਲਤਫਹਿਮੀ ਹੈ, ਪੰਜਾਬ ਨੇ ਬਰਬਾਦ ਨਹੀਂ ਹੋਣਾ। ਪੰਜਾਬ ਨੂੰ ਬਰਬਾਦ ਕਰਦੇ ਕਰਦੇ ਉਹ ਲੋਕ ਲੋਕਾਂ ਦੀ ਨਸਲ ਮੁੱਕ ਜੂਗੀ, ਮੁੱਕੀ ਅੱਗੇ ਮੁਗਲਾਂ ਦੀ, ਇਹਨਾਂ ਦੀ ਵੀ ਮੁੱਕ ਜੂਗੀ। ਸੋ ਜੋ ਮਰਜ਼ੀ ਨਸ਼ੇ ਵੇਚ ਲਓ, ਜੋ ਮਰਜ਼ੀ ਕਰ ਲਓ, ਕਿੰਨੇ ਕੁ ਮਾਰ ਲਓਗੇ, ਕਿੰਨੇ ਕੁ ਨੂੰ ਰਾਹ ਪਾ ਲਓਗੇ? ਕੋਈ ਤੁਹਾਡੇ ਵਰਗਾ ਹੈਗਾ? ਇੱਕ ਬੰਦਾ ਇਤਿਹਾਸ ਬਦਲ ਦਿੰਦਾ ਅਤੇ ਇੱਕ ਬੰਦਾ ਜ਼ਮੀਰ ਬਦਲ ਦਿੰਦਾ ਅਤੇ ਇੱਕ ਬੰਦਾ ਮੁਕੱਦਰ ਬਦਲ ਦਿੰਦਾ।
Thank you sir, ਬਹੁਤ ਅੱਛਾ ਲੱਗਿਆ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।